ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 18 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ, ਉਹਨਾਂ ਦਾ ਸਿੱਖ ਇਤਿਹਾਸ ਦੇ ਵਿੱਚ ਕੀ ਕੀ ਯੋਗਦਾਨ ਰਿਹਾ ਜਾਂ ਉਹਨਾਂ ਨੇ ਜਿਹੜੇ ਕਿਹੜੇ ਕਿਹੜੇ ਕਾਰਜ ਸੀ ਸਿੱਖ ਇਤਿਹਾਸ ਦੇ ਵਿੱਚ ਸੰਪੰਨ ਕੀਤੇ। ਠੀਕ ਹੈ, ਬਾਕੀ ਜਿਹੜੇ ਆਪਣੇ ਚੈਨਲ 'ਤੇ ਬੱਚੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਜਿਹੜੇ ਫੀਡਬੈਕ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ। ਅਗਰ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਲਿੰਕ ਆ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT PUNJAB ਤੇ ਜਿਹੜਾ ਇਸ ਤਰੀਕੇ ਦਾ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜੂ ਤੇ ਤੁਸੀਂ ਉਸ ਤੋਂ ਜਿਹੜਾ ਹੈਗਾ PDF download ਕਰ ਸਕਦੇ ਹੋ। ਹੁਣ ਆਪਾਂ ਆਪਣੀ ਜਿਹੜੀ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਹੈ ਗੁਰੂ ਤੇਗ ਬਹਾਦਰ ਜੀ ਬਾਰੇ। ਗੁਰੂ ਤੇਗ ਬਹਾਦਰ ਜੀ ਦਾ ਟਾਈਮ ਪੀਰੀਅਡ ਕੀ ਰਿਹਾ? 1664 ਤੋਂ ਲੈ ਕੇ 1675। 1664 ਤੱਕ ਕਿਹੜੇ ਗੁਰੂ ਸੀ ਆਪਣੇ? ਗੁਰੂ ਹੈਗੇ ਸੀ ਆਪਣੇ ਅੱਠਵੇਂ। ਅੱਠਵੇਂ ਗੁਰੂ ਕਿਹੜੇ ਸੀ, ਜਿਨ੍ਹਾਂ ਨੂੰ ਬਾਲ ਗੁਰੂ ਦੇ ਨਾਂ ਨਾਲ ਵੀ ਜਾਣਿਆ ਜਾਂਦਾ? ਉਹ ਹੈਗੇ ਸੀ ਗੁਰੂ ਹਰਕ੍ਰਿਸ਼ਨ ਜੀ। 1664 ਦੇ ਵਿੱਚ ਗੁਰੂ ਹਰਕ੍ਰਿਸ਼ਨ ਜੀ ਦੀ ਡੈਥ ਹੋ ਗਈ ਸੀ ਸਮਾਲ ਪੌਕਸ ਕਰਕੇ, ਜਿਹਨੂੰ ਆਪਾਂ ਚੇਚਕ ਵੀ ਕਹਿੰਦੇ ਹਾਂ। ਤੇ 1664 ਤੋਂ ਲੈ ਕੇ 1675 ਤੱਕ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਟਾਈਮ ਪੀਰੀਅਡ ਰਿਹਾ, ਗੁਰਗੱਦੀ ਪੀਰੀਅਡ। ਠੀਕ ਹੈ, then ਆ ਗਿਆ ਆਪਣਾ Guru Tegh Bahadur ji born at the Amritsar in 1621। Guru Tegh Bahadur ji ਦਾ ਜਿਹੜਾ ਜਨਮ ਹੈ ਕਿੱਥੇ ਹੋਇਆ? ਗੁਰੂ ਤੇਗ ਬਹਾਦਰ ਜੀ ਦਾ ਜਨਮ ਹੋਇਆ ਅੰਮ੍ਰਿਤਸਰ ਵਿਖੇ। ਕਿੰਨੇ ਚ? 1621 ਈਸਵੀ ਦੇ ਵਿੱਚ। Childhood name of Guru Tegh Bahadur ji. Guru Tegh Bahadur ji ਦੇ ਬਚਪਨ ਦਾ ਕੀ ਨਾਂ ਸੀ? ਤਿਆਗਮਲ। ਤੇ ਮਾਤਾ ਪਿਤਾ ਦਾ ਕੀ ਨਾਂ ਸੀ ਗੁਰੂ ਤੇਗ ਬਹਾਦਰ ਜੀ ਦਾ? ਜਿਹੜੇ ਪਿਤਾ ਦਾ ਨਾਂ ਸੀ ਗੁਰੂ ਹਰਗੋਬਿੰਦ ਜੀ, ਆਪਣੇ ਸਿੱਖਾਂ ਦੇ ਛੇਵੇਂ ਗੁਰੂ। ਤੇ ਮਾਤਾ ਦਾ ਕੀ ਨਾਂ ਸੀ? ਮਾਤਾ ਨਾਨਕੀ ਜੀ। He married to the Mata Gujri ji. ਇਹਨਾਂ ਦਾ ਜਿਹੜਾ ਹੈਗਾ ਸੀ, ਇਹਨਾਂ ਦੀ ਪਤਨੀ ਦਾ ਕੀ ਨਾਂ ਸੀ? ਮਾਤਾ ਗੁਜਰੀ ਜੀ। ਠੀਕ ਹੈ, ਇਹਨਾਂ ਬਾਰੇ ਤਾਂ ਆਪਾਂ ਸਾਰੇ ਜਾਣਦੇ ਹਾਂ। ਤੇ ਇਹ ਜਿਹੜੇ ਹੈਗਾ ਇਹ ਕੁਐਸਚਨ ਆਉਂਦਾ ਹੁੰਦਾ ਕਿ ਮਾਤਾ ਗੁਜਰੀ ਜੀ ਦੇ ਪਿਤਾ ਦਾ ਕੀ ਨਾਂ ਸੀ? ਇਹਨਾਂ ਦਾ ਨਾਂ ਸੀ ਲਾਲ ਚੰਦ। ਠੀਕ ਹੈ, ਇਹ ਲਾਲ ਚੰਦ ਜੀ ਦੇ ਪੁੱਤਰੀ ਸੀ। ਤੇ Guru Tegh Bahadur ji are known as Baba Bakala. ਗੁਰੂ ਤੇ ਇਹ ਕੁਐਸਚਨ ਜਿਹੜਾ ਹੈਗਾ ਕਿ 2025 ਦੇ ਜਿਹੜੇ PP Punjab police constable 2025 question paper ਹੋਏ ਨੇ, ਉਹਨਾਂ ਦੇ ਵਿੱਚ ਆਇਆ ਸੀ ਕਿ ਬਾਬਾ ਬਕਾਲਾ ਦੇ ਨਾਂ ਨਾਲ ਕਿਹੜੇ ਗੁਰੂ ਨੂੰ ਜਾਣਿਆ ਜਾਂਦਾ? ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੂੰ। Because he lived in the Bakala town. ਜਿਹੜੇ ਇਹ ਕਿਉਂਕਿ ਇਹ ਬਕਾਲਾ ਸ਼ਹਿਰ ਦੇ ਵਿੱਚ ਰਹਿੰਦੇ ਸੀ। ਬਕਾਲਾ ਸ਼ਹਿਰ ਕਿੱਥੇ ਹੈਗਾ? ਅੰਮ੍ਰਿਤਸਰ ਦੇ ਵਿੱਚ। Then Makhan Shah Lubana said Guru Ladhore for Guru Tegh Bahadur ji in the Lambaki language mean found of the right Guru. ਜਿਹੜਾ ਮੱਖਣ ਸ਼ਾਹ ਲੁਬਾਣਾ ਸੀ, ਉਹਨੇ ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਲਈ ਸ਼ਬਦ ਵਰਤੇ ਸੀ ਗੁਰੂ ਲਾਦੋਰੇ, ਕਿਹੜੀ ਭਾਸ਼ਾ ਦੇ ਵਿੱਚ? ਲੰਬਾਕੀ ਲੈਂਗੁਏਜ ਦੇ ਵਿੱਚ। ਇਹਦਾ ਮਤਲਬ ਕੀ ਸੀ ਗੁਰੂ ਲਾਦੋਰੇ? ਮਤਲਬ ਕਿ ਫਾਈਂਡ ਆਫ ਰਾਈਟ ਗੁਰੂ, ਮਤਲਬ ਕਿ ਜਿਹੜਾ ਸਹੀ ਗੁਰੂ ਸੀ ਉਹ ਮਿਲ ਚੁੱਕਿਆ ਸੀ। ਕਿਉਂਕਿ ਗੁਰੂ ਹਰਕ੍ਰਿਸ਼ਨ ਜੀ ਦੇ ਜਦੋਂ ਅੱਠਵੇਂ ਗੁਰੂ ਸਿੱਖਾਂ ਦੇ ਉਹਨਾਂ ਦੀ ਡੈਥ ਹੋਣ ਲੱਗੀ ਸੀ, ਤਾਂ ਉਹਨਾਂ ਨੇ ਜਿਹੜਾ ਹੈਗਾ ਕਿਹਾ ਸੀ ਕਿ ਉਹਨਾਂ ਦੇ ਜਿਹੜੇ ਮਤਲਬ ਕਿ ਉਹਨਾਂ ਦੇ ਡੈਥ ਦੇ ਟਾਈਮ ਦੇ ਵਰਡ ਸੀ, ਉਹਨਾਂ ਨੇ ਕਿਹਾ ਸੀਗਾ ਬਾਬਾ ਬਕਾਲਾ। ਤਾਂ ਮਤਲਬ ਕਿ ਇਹ ਬਾਬਾ ਬਕਾਲਾ ਫਿਰ ਉਹ ਬਹੁਤ ਜਣਿਆਂ ਨੇ ਲੱਭਣ ਦੀ ਕੋਸ਼ਿਸ਼ ਕਰੀ, ਪਰ ਜਿਹੜਾ ਹੈਗਾ ਮੱਖਣ ਸ਼ਾਹ ਲੁਬਾਣਾ ਦੇ ਦੁਆਰਾ ਲੱਭਿਆ ਗਿਆ ਕਿ ਸਿੱਖਾਂ ਦੇ ਨੌਵੇਂ ਗੁਰੂ ਕੌਣ ਸੀਗੇ। ਠੀਕ ਹੈ, ਅਤੇ ਇਹਨਾਂ ਦੀ ਇੱਕ ਅਲੱਗ ਤੋਂ ਸਟੋਰੀ ਹੈ ਕਿ ਮੱਖਣ ਸ਼ਾਹ ਲੁਬਾਣਾ ਕਿਵੇਂ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਜੀ ਨੂੰ ਮਿਲੇ, ਇਹ ਮੈਂ ਤੁਹਾਨੂੰ ਅੱਗੇ ਦੱਸੂੰਗਾ।
Jaijavanti Raag used by Guru Tegh Bahadur ji. ਇਹ ਕੁਐਸਚਨ ਆਇਆ ਸੀ 2023 ਦੇ ਵਿੱਚ, 50 ਨੰਬਰਾਂ ਦਾ ਜਿਹੜਾ ਆਪਣਾ ਪੇਪਰ ਹੁੰਦਾ ਉਹਦੇ ਵਿੱਚ ਆਇਆ ਸੀ ਕਿ ਜੈਜਾਵੰਤੀ ਰਾਗ ਕਿਹੜੇ ਗੁਰੂ ਦੁਆਰਾ ਵਰਤਿਆ ਗਿਆ। ਜੈਜਾਵੰਤੀ ਰਾਗ ਵਰਤਿਆ ਗਿਆ ਗੁਰੂ ਤੇਗ ਬਹਾਦਰ ਜੀ ਦੁਆਰਾ। He known as Hind ਦੀ ਚਾਦਰ ਐਂਡ ਤਿਲਕ ਜੰਜੂ ਦਾ ਰਾਖਾ। ਠੀਕ ਹੈ, ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਜਾਂ ਤਿਲਕ ਜੰਜੂ ਦਾ ਰਾਖਾ ਵੀ ਕਿਹਾ ਜਾਂਦਾ। ਇਹ ਤੁਹਾਨੂੰ ਪਤਾ ਹੀ ਹੈ ਕਿ ਕਿਉਂ ਕਿਹਾ ਜਾਂਦਾ, ਕਿਉਂਕਿ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦੇ ਦਿੱਤੀ ਸੀਗੀ ਸਿਰਫ ਜਿਹੜਾ ਹੈ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਲਈ, ਕਿਉਂਕਿ ਜਿਹੜਾ ਹੈਗਾ ਉਹਨਾਂ ਨੂੰ ਮੁਗਲ ਸਿੱਖ ਜਿਹੜਾ ਆਪਣਾ ਧਰਮ ਜਿਹੜਾ ਹੈਗਾ ਚੇਂਜ ਕਰਨ ਲਈ ਫੋਰਸ ਕਰ ਰਹੇ ਸੀ। Guru Tegh Bahadur ji established Anandpur Sahib. Anandpur Sahib ਕਿਹੜੇ ਜਿਹੜਾ ਹੈਗਾ ਅਨੰਦਪੁਰ ਸਾਹਿਬ ਕਿਹੜੇ ਗੁਰੂ ਨੇ ਵਸਾਇਆ? ਇਹ ਵਸਾਇਆ ਗੁਰੂ ਤੇਗ ਬਹਾਦਰ ਜੀ ਨੇ। ਇਹ ਪੁਆਇੰਟ ਤੁਸੀਂ ਨੋਟ ਡਾਊਨ ਕਰ ਲਿਓ, ਇਹ ਜ਼ਰੂਰੀ ਹੈ। Then ਆਪਣਾ ਆ ਗਿਆ another name of Anandpur Sahib. Anandpur Sahib ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ? ਚੱਕ ਨਾਨਕੀ, ਮਾਖੋਵਾਲ, ਵਾਈਟ ਸਿਟੀ, ਏਟਥ ਵੰਡਰ। ਜਿਹੜਾ ਗੁਰੂ ਤੇਗ ਬਹਾਦਰ ਜੀ ਨੇ ਮਾਖੋਵਾਲ ਦਾ ਮਤਲਬ ਕਿ ਅਨੰਦਪੁਰ ਸਾਹਿਬ ਦਾ ਜਿਹੜਾ ਏਰੀਆ, ਇਹਨੂੰ ਮਾਖੋਵਾਲ ਦਾ ਏਰੀਆ ਵੀ ਕਿਹਾ ਜਾਂਦਾ। ਅਤੇ ਗੁਰੂ ਤੇਗ ਬਹਾਦਰ ਜੀ ਨੇ ਮਾਖੋਵਾਲ ਦਾ ਜਿਹੜਾ ਏਰੀਆ ਜਿਹੜਾ ਹੈਗਾ ਪਰਚੇਜ਼ ਕਰਿਆ ਸੀ, ਕਿਹਤੋਂ ਕਰਿਆ ਸੀਗਾ? ਦੀਪ ਚੰਦ ਬਿਲਾਸਪੁਰ ਤੋਂ। ਠੀਕ ਹੈ, ਇਸ ਦੀਪ ਚੰਦ ਬਿਲਾਸਪੁਰ ਨਾਮ ਦੇ ਬੰਦੇ ਤੋਂ ਮਾਖੋਵਾਲ ਦਾ ਜਿਹੜਾ ਏਰੀਆ ਗੁਰੂ ਤੇਗ ਬਹਾਦਰ ਜੀ ਨੇ ਖਰੀਦਿਆ ਸੀ। ਅਤੇ ਆਹ ਆ ਗਈ ਜਿਹੜੀ ਹੁਣ ਸਟੋਰੀ ਹੈ ਪੰਡਿਤ ਕਿਰਪਾ ਰਾਮ ਦੀ, ਜਿਸ ਕਰਕੇ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਪੰਡਿਤ ਕਿਰਪਾ ਰਾਮ ਲੀਡਰ ਆਫ 16 ਪੰਡਿਤ। ਠੀਕ ਹੈ, ਪੰਡਿਤ ਕਿਰਪਾ ਰਾਮ ਸੀਗਾ ਅਤੇ ਇਹ ਜਿਹੜਾ 16 ਪੰਡਿਤਾਂ ਨੂੰ ਲੀਡ ਕਰ ਰਿਹਾ ਸੀ। Took the help from Guru Tegh Bahadur ji. ਇਹਨੇ ਕੀ ਕਰਿਆ? ਇਹਨੇ ਗੁਰੂ ਤੇਗ ਬਹਾਦਰ ਜੀ ਤੋਂ ਮਦਦ ਲੈਣ ਆਇਆ। ਕਾਹਦੇ ਲਈ? To save them from the Iftikhar Khan. ਜਿਹੜਾ ਇਫਤਖਾਰ ਖਾਨ ਸੀਗਾ, ਇਹ ਇਹਨਾਂ ਨੂੰ ਫੋਰਸ ਕਰ ਰਿਹਾ ਸੀ ਕਸ਼ਮੀਰੀ ਪੰਡਿਤਾਂ ਨੂੰ ਕਿ ਉਹ ਇਸਲਾਮ ਜੁਆਇਨ ਕਰ ਲੈਣ। Then ਫਿਰ ਮਤਲਬ ਕਿ ਗੁਰੂ ਤੇਗ ਬਹਾਦਰ ਜੀ ਜਿਹੜਾ ਹੈਗਾ ਉੱਥੇ ਚਲੇ ਜਾਂਦੇ ਨੇ ਅਤੇ ਉਹ ਜਿਹੜੇ ਕਸ਼ਮੀਰੀ ਪੰਡਿਤ ਕਹਿੰਦੇ ਹੁੰਦੇ ਨੇ ਕਿ ਜਾ ਕੇ ਔਰੰਗਜ਼ੇਬ ਨੂੰ ਕਹਿੰਦੇ ਆ ਵੀ ਤੁਸੀਂ ਇਸ ਬੰਦੇ ਤੋਂ ਮਤਲਬ ਕਿ ਗੁਰੂ ਤੇਗ ਬਹਾਦਰ ਜੀ ਨੂੰ ਤੋਂ ਧਰਮ ਚੇਂਜ ਕਰਵਾ ਦਿਓ ਤਾਂ ਅਸੀਂ ਸਾਰੇ ਆਪਣਾ ਧਰਮ ਚੇਂਜ ਕਰ ਲਾਂਗੇ। ਪਰ ਗੁਰੂ ਤੇਗ ਬਹਾਦਰ ਜੀ ਜਿਹੜਾ ਹੈਗਾ ਉੱਥੇ ਆਪਣਾ ਧਰਮ ਚੇਂਜ ਨਹੀਂ ਕਰਦੇ। Then ਠੀਕ ਹੈ, ਅਤੇ ਔਰੰਗਜ਼ੇਬ ਮਤਲਬ ਕਿ ਉਹਨਾਂ ਨੂੰ ਫਿਰ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਬੰਦੀ ਬਣਾ ਲੈਂਦਾ। Then ਫਿਰ ਆਪਣੀ ਨੈਕਸਟ ਲਾਈਨ ਉੱਤੇ ਆਉਂਦੇ ਆਪਾਂ। Aurangzeb order to Jalaluddin Samana. ਜਿਹੜਾ ਔਰੰਗਜ਼ੇਬ ਹੈ ਫਿਰ ਜਲਾਲੁਦੀਨ ਸਮਾਣਾ ਨੂੰ ਕਹਿੰਦਾ, ਮਤਲਬ ਕਿ ਗੁਰੂ ਜੀ ਨੂੰ ਸ਼ਹੀਦ ਕਰਨ ਲਈ ਕਹਿੰਦਾ। ਅਤੇ ਤਿੰਨ ਨਾਲ ਸਿੱਖ ਗੁਰੂ ਹੋਰ ਫੋਲੋਅਰਸ ਹੁੰਦੇ ਨੇ ਗੁਰੂ ਜੀ ਦੇ ਨਾਲ, ਉਹ ਕਿਹੜੇ ਕਿਹੜੇ ਹੁੰਦੇ ਨੇ? ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ। ਇਹ ਕੁਐਸਚਨ ਹਰੇਕ ਪੇਪਰ 'ਚ ਹੀ ਪਾਉਂਦੇ ਹੁੰਦੇ ਆ ਕਿ ਉੱਥੇ ਚਾਰ ਆਪਸ਼ਨ ਦਿੱਤੇ ਹੁੰਦੇ ਆ ਕਿ ਗੁਰੂ ਤੇਗ ਬਹਾਦਰ ਜੀ ਨਾਲ ਤਿੰਨ ਕਿਹੜੇ ਕਿਹੜੇ ਸਿੱਖ ਸੀ, ਉਹਨਾਂ 'ਚੋਂ ਕਿਹੜਾ ਨਹੀਂ ਸੀਗਾ। ਠੀਕ ਆ, ਇਸ ਲਈ ਤੁਸੀਂ ਤਿੰਨਾਂ ਦੇ ਨਾਂ ਧਿਆਨ 'ਚ ਰੱਖਣੇ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ। ਅਤੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਿੱਥੇ ਕੀਤਾ ਗਿਆ? ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਚਾਂਦਨੀ ਚੌਂਕ ਦਿੱਲੀ। ਅਤੇ ਇਹਨਾਂ ਦੀ ਡੇਟ ਯਾਦ ਰੱਖਿਓ 11 ਨਵੰਬਰ 1775 ਨੂੰ। ਠੀਕ ਹੈ, ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ।
ਤੇ ਜਿੱਥੇ ਸ਼ਹੀਦ ਕੀਤਾ ਗਿਆ, at the site of execution Gurdwara Shishganj Sahib built by Sardar Baghel Singh, ਠੀਕ ਹੈ। ਤੇ at the site of cremation of body, ਮਤਲਬ ਇੱਥੇ ਸਮਝੋ ਦੋ ਜਗ੍ਹਾਵਾਂ ਨੇ, ਠੀਕ ਹੈ, ਦਿੱਲੀ ਦੇ ਵਿੱਚ। ਜਿਹੜਾ ਹੈਗਾ ਇੱਥੇ ਤਾਂ ਉਹਨੂੰ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਤਾ, ਠੀਕ ਹੈ। ਇੱਥੇ ਤਾਂ ਜਿਹੜਾ ਹੈਗਾ ਮਤਲਬ ਕਿ ਜਿੱਥੇ ਉਹਨਾਂ ਨੂੰ ਮਤਲਬ ਕਿ ਡੈਥ ਦਿੱਤੀ ਸੀ ਉਹਨਾਂ ਦੁਆਰਾ, ਜਿਹੜਾ ਵੀ ਕੁਛ ਉਹਨਾਂ ਨੇ ਕਰਿਆ ਸੀ, ਠੀਕ ਹੈ, ਉਸ ਦਾ ਬਣਿਆ ਹੋਇਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਬਿਲਡ ਬਾਏ ਸਰਦਾਰ ਬਘੇਲ ਸਿੰਘ। ਅਤੇ ਜਦੋਂ ਇਹ ਤੋਂ ਬਾਅਦ ਜਿਹੜੀ ਉਹਨਾਂ ਦੀ ਬੋਡੀ ਸੀ, ਉਹ ਜਿਹੜੀ ਹੈਗੀ ਆ ਜਿੱਥੇ ਉਹਨਾਂ ਦੀ ਬੋਡੀ ਦਾ ਮਤਲਬ ਕਿ ਸੰਸਕਾਰ ਕੀਤਾ ਗਿਆ, ਉਹ ਕਿੱਥੇ ਕੀਤਾ ਗਿਆ ਸੀ? ਗੁਰਦੁਆਰਾ ਰਕਾਬਗੰਜ ਸਾਹਿਬ। ਮਤਲਬ ਕਿ ਹੁਣ ਅੱਜ ਦੇ ਟਾਈਮ ਹੈਗਾ ਗਾ, ਉਹ ਜਿਹੜੀ ਜਗ੍ਹਾ ਗਈ ਸੀ ਉਹ ਹੈਗੀ ਸੀ ਹਵੇਲੀ ਸੀ, ਕਿਹਦੀ ਸੀਗੀ? ਲੱਖੀ ਸ਼ਾਹ ਬੰਜਾਰਾ ਦੀ ਹਵੇਲੀ। ਕਿੱਥੇ? ਦਿੱਲੀ ਦੇ ਵਿੱਚ, ਠੀਕ ਹੈ। ਅੱਜ ਦੇ ਨਾਮ ਨਾਲ ਜਿਹੜਾ ਅੱਜ ਦਾ ਟਾਈਮ ਹੈ, ਲੱਖੀ ਸ਼ਾਹ ਬੰਜਾਰਾ ਦਾ ਜਿਹੜਾ ਘਰ ਸੀਗਾ, ਹਵੇਲੀ ਸੀਗੀ, ਉਹਨੂੰ ਹੁਣ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ, ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਹੈਗੀ ਮਤਲਬ ਕਿ ਬੋਡੀ ਨੂੰ ਜਿਹੜਾ ਹੈਗਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਅਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸਿਰ ਸੀਗਾ, ਮਤਲਬ ਕਿ ਜਿਹੜੀ ਐਗਜੀਕਿਊਸ਼ਨ ਦੀ ਸਾਈਟ ਹੈ ਨਾ, ਇੱਥੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਹੈ ਇਹ ਸਰੀਰ ਅਤੇ ਮਤਲਬ ਕਿ ਸਿਰ ਜਿਹੜਾ ਹੈਗਾ ਧੜ ਤੋਂ ਅਲੱਗ ਕਰਤਾ ਸੀ, ਠੀਕ ਹੈ। Then Bhai Jaita ji and Bhai Jiwan ji. Bhai Jaita ji ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਊ ਅਤੇ ਭਾਈ ਜੀਵਨ ਜੀ ਬਾਰੇ ਖੈਰ ਘੱਟ ਚਰਚਾ 'ਚ ਆਉਂਦੀ, ਪਰ ਭਾਈ ਜੈਤਾ ਜੀ ਬਾਰੇ ਸਾਰਿਆਂ ਨੇ ਸੁਣਿਆ ਹੋਊਗਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਹੈਗਾ ਭਾਈ ਜੈਤਾ ਨੂੰ ਕਿਹਾ ਸੀ ਰੰਗਰੇਟਾ ਗੁਰੂ ਕਾ ਬੇਟਾ। Bhai Jaita ji and Bhai Jiwan ji brought the head of Guru Tegh Bahadur ji at the Anandpur Sahib. ਜਿਹੜੇ ਭਾਈ ਜੈਤਾ ਜੀ ਸੀ ਅਤੇ ਭਾਈ ਜੀਵਨ ਜੀ, ਇਹ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਹੈਗਾ ਸਿਰ ਅਨੰਦਪੁਰ ਸਾਹਿਬ ਲੈ ਕੇ ਆਏ ਸੀਗੇ। ਅਤੇ ਜਿਹੜਾ ਅਨੰਦਪੁਰ ਸਾਹਿਬ ਵੀ ਬਣਿਆ ਹੈ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਠੀਕ ਹੈ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਇੱਕ ਅਨੰਦਪੁਰ ਹੈ, ਇੱਕ ਤਾਂ ਇਹ ਹੈਗਾ ਜਿਹੜਾ ਸਰਦਾਰ ਬਘੇਲ ਸਿੰਘ ਨੇ ਬਣਾਇਆ ਸੀ, ਇਹ ਹੈਗਾ ਗਾ ਦਿੱਲੀ। ਅਤੇ ਜਿੱਥੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ, ਭਾਈ ਜੈਤਾ ਜੀ ਅਤੇ ਭਾਈ ਜੀਵਨ ਜੀ ਅਨੰਦਪੁਰ ਸਾਹਿਬ ਜਿਹੜਾ ਇਹਨਾਂ ਦਾ ਸਿਰ ਲੈ ਕੇ ਆਏ ਸੀ, ਇੱਕ ਉੱਥੇ ਗੁਰਦੁਆਰਾ ਬਣਾਇਆ ਹੋਇਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ। ਅਤੇ Guru Gobind Singh ji gave a title Rangreta Guru Ka Beta to Bhai Jaita ji and Bhai Jiwan ji. ਜਿਹੜਾ ਹੈਗਾ ਜਦੋਂ ਉਹ ਸਿਰ ਲੈ ਕੇ ਆਏ ਸੀਗੇ ਭਾਈ ਜੈਤਾ ਜੀ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਟਾਈਟਲ ਦਿੱਤਾ ਸੀ ਰੰਗਰੇਟਾ ਗੁਰੂ ਕਾ ਬੇਟਾ। ਅਤੇ ਇੱਕ ਕੁਐਸਚਨ ਆਉਂਦਾ ਕਿ ਰੰਗਰੇਟਾ ਕੀ ਆ? ਰੰਗਰੇਟਾ ਹੈਗੀ ਇੱਕ ਜਾਤ, ਠੀਕ ਹੈ। ਇਹ ਜਿਹੜਾ ਹੈਗਾ ਤੁਸੀਂ ਇਹਨੂੰ ਸਪੈਸ਼ਲ ਆਪਦਾ ਜਿਹੜਾ ਹੈਗਾ ਬਰੈਕਟ 'ਚ ਜਾਂ ਜਿਵੇਂ ਜਿਸ ਤਰੀਕੇ ਨਾਲ ਵੀ ਤੁਸੀਂ ਯਾਦ ਕਰ ਸਕਦੇ ਹੋ ਉਸ ਤਰੀਕੇ ਨਾਲ ਲਿਖ ਲਿਓ। ਇਹ ਰੰਗਰੇਟਾ ਇੱਕ ਤਰ੍ਹਾਂ ਦੀ ਜਾਤ ਹੈ। ਇਹ ਕੁਐਸਚਨ ਤੁਸੀਂ ਜਿਨ੍ਹਾਂ ਨੇ ਪੇਪਰ ਦਿੱਤੇ ਨੇ ਉਹਨਾਂ ਨੂੰ ਪਤਾ ਹੋਊ ਕਿ ਹਰੇਕ ਪੇਪਰ 'ਚ ਕੁਐਸਚਨ ਆਉਂਦਾ ਹੀ ਆਉਂਦਾ। ਅਤੇ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਬਸ ਇੰਨੀ ਹੀ ਸੀ। ਮੈਂ ਉਮੀਦ ਕਰਦਾ ਜਿਹੜੀ ਤੁਹਾਨੂੰ ਕਲਾਸ ਆ ਉਹ ਪਸੰਦ ਆਈ ਹੋਊਗੀ। ਅਗਰ ਤੁਹਾਨੂੰ ਅੱਜ ਦੀ ਇਨਫੋਰਮੇਸ਼ਨ ਅਤੇ ਅੱਜ ਦੀ ਕਲਾਸ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਆਪਣੇ ਚੈਨਲ ਦੇ ਉੱਪਰ ਬਿਲਕੁਲ ਫ੍ਰੀ ਆਫ ਕੋਸਟ ਜਿਹੜੀ ਆਪਾਂ ਪੰਜਾਬ ਜੀਕੇ ਹੋ ਗਈ, ਠੀਕ ਹੈ, ਅਤੇ ਪੋਲਿਟੀ ਹੋ ਗਈ ਅਤੇ ਮੈਥ, ਇਹ ਆਪਾਂ ਬਿਲਕੁਲ ਜਿਹੜਾ ਹੈਗਾ ਫ੍ਰੀ ਆਫ ਕੋਸਟ ਪੜ੍ਹਾ ਸਕ ਰਹੇ ਹਾਂ ਕਿ ਕੁਛ ਬੱਚੇ ਜਿਹੜੇ ਆਪਣਾ ਕੋਈ ਵੀ ਕੋਰਸ ਨਹੀਂ ਪਰਚੇਜ ਕਰ ਸਕਦੇ ਕਿਸੇ ਵੀ ਇੰਸਟੀਚਿਊਟ ਦਾ, ਆਪਾਂ ਉਹਨਾਂ ਲਈ ਜਿਹੜਾ ਹੈਗਾ ਫ੍ਰੀ ਬਿਲਕੁਲ ਜਿਹੜਾ ਹੈਗਾ ਇਹ ਕੋਰਸ ਚਲਾਇਆ ਹੋਇਆ। 4 ਮਹੀਨਿਆਂ ਦੇ ਵਿੱਚ ਆਪਾਂ ਟਾਰਗੇਟ ਲੈ ਕੇ ਚੱਲਾਂਗੇ ਕਿ ਜਿਹੜਾ ਹੈਗਾ ਤੁਹਾਡਾ ਸਿਲੇਬਸ ਕੰਪਲੀਟ ਕਰਵਾਇਆ ਜਾਵੇ। ਅਤੇ ਤੁਸੀਂ ਜੇਲ੍ਹ ਵਾਰਡਨ 2025 ਜਿਹੜਾ ਹੁਣ ਹਲੇ ਫੋਰਮ ਫਿਲ ਹੋ ਰਹੇ ਨੇ, ਤੇ ਪੰਜਾਬ ਪੁਲਿਸ 2026 ਦੇ ਇੱਕ ਇਹਨਾਂ ਨੂੰ ਆਪਾਂ ਟਾਰਗੇਟ ਲੈ ਕੇ ਚੱਲਦੇ ਹਾਂ ਕਿ ਤੁਹਾਡੇ ਇਹ ਦੋਵਾਂ ਪੇਪਰਾਂ ਦੇ ਵਿੱਚੋਂ ਵਿੱਚੋਂ ਕੋਈ ਇੱਕ ਪੇਪਰ ਆਪਾਂ ਕਲੀਅਰ ਕਰਵਾ ਦਾਂਗੇ ਸਿਰਫ ਆਪਣੇ YouTube ਤੋਂ ਫ੍ਰੀ ਆਫ ਕੋਸਟ ਤੁਹਾਨੂੰ ਪੜ੍ਹਾ ਕੇ, ਠੀਕ ਹੈ। ਬਾਕੀ ਮੈਂ ਉਮੀਦ ਕਰਦਾ 2026 ਹੈ ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.